ਕਿਸਾਨ ਵਿਰੋਧੀ ਆਰਡੀਨੈਂਸਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਖਿਲਾਫ ਖੁੱਲ੍ਹੇ ਮੋਰਚੇ ਦੀ ਲੜੀ ਤਹਿਤ ਅੱਜ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂਆਂ ਦੀ ਅਗਵਾਈ ਹੇਠ ਮੋਦੀ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਦੌਰਾਨ ਕਿਸਾਨ ਜਥੇਬੰਦੀ ਦੇ ਆਗੂ ਸਰਪੰਚ ਕੁਲਵਿੰਦਰ ਸਿੰਘ ਅਠੌਲੀ, ਚੇਅਰਮੈਨ ਗੁਰਦਿਆਲ ਸਿੰਘ ਭੁੱਲਾ ਰਾਈ ਨੇ ਦੱਸਿਆ ਕਿ ਭਾਰਤ ਦੀ ਮੋਦੀ ਸਰਕਾਰ ਖਿਲਾਫ ਹੁਣ ਸਮੁੱਚਾ ਪੰਜਾਬ ਹੀ ਨਹੀਂ ਬਲਕਿ ਹੋਰਨਾਂ ਸੂਬਿਆਂ ਦੇ ਕਿਸਾਨ ਵੀ ਮੋਦੀ ਖਿਲਾਫ ਮੈਦਾਨ ਵਿੱਚ ਡਟ ਚੁੱਕੇ ਹਨ ਅਤੇ ਜਿੰਨਾ ਚਿਰ ਮੋਦੀ ਦੀ ਸਰਕਾਰ ਇਹਨਾਂ ਕਿਸਾਨ, ਮਜ਼ਦੂਰ ਤੇ ਆਮ ਲੋਕਾਂ ਨੂੰ ਖਤਮ ਕਰਨ ਵਾਲੇ ਬਿੱਲਾਂ ਨੂੰ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਅਸੀਂ ਮੋਰਚਾ ਖਤਮ ਨਹੀਂ ਕਰਨਾ। ਕਿਸਾਨ ਆਗੂਆਂ ਨੇ ਸਪਸ਼ਟ ਕਰ ਦਿੱਤਾ ਕਿ ਬੇਸ਼ੱਕ ਇਹਨਾਂ ਬਿੱਲਾਂ ਨੂੰ ਖਤਮ ਕਰਵਾਉਣ ਲਈ 1 ਮਹੀਨਾ ਲੱਗੇ, 6 ਮਹੀਨੇ ਲੱਗਣ ਤੇ ਚਾਹੇ ਫਿਰ 1 ਸਾਲ ਲੱਗ ਜਾਵੇ, ਅਸੀਂ ਰਾਸ਼ਨ ਪਾਣੀ ਲੈ ਕੇ ਘਰੋਂ ਨਿਕਲੇ ਹਾਂ ਅਤੇ ਮੈਦਾਨ ਫਤਿਹ ਕਰਕੇ ਹੀ ਘਰ ਨੂੰ ਵਾਪਸੀ ਕਰਾਂਗੇ। ਇਸ ਮੌਕੇ ਕਿਸਾਨ ਆਗੂ ਹਰਵਿੰਦਰ ਸਿੰਘ, ਗੁਲਜਿੰਦਰ ਸਿੰਘ, ਜਤਿੰਦਰ ਸਿੰਘ, ਨੰਬਰਦਾਰ ਅਮਨਦੀਪ ਸਿੰਘ, ਸਾਬਕਾ ਸਰਪੰਚ ਪ੍ਰਭਜੋਤ ਸਿੰਘ ਪੰਡਵਾ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ, ਕਿਸਾਨ ਜਥੇਬੰਦੀਆਂ ਦੇ ਵਰਕਰ ਹਾਜ਼ਰ ਸਨ। ਫਗਵਾੜਾ ਬੁਲੇਟਿਨ 24 ਨਿਊਜ਼ ਚੈਨਲ ਲਈ ਕਮਲ ਨੂਰ ਦੇ ਨਾਲ ਮਨਜੀਤ ਰਾਮ ਦੀ ਰਿਪੋਰਟ।
ਇਹ ਜੀ ਤੁਹਾਨੂੰ ਪਤਾ ਹੀ ਆ ਵੀ ਅੱਜ 25 ਤਰੀਕ ਤੋਂ ਜਿਹੜੇ ਕਿਸਾਨ ਵੀਰ ਸਾਡੇ ਦਿੱਲੀ ਬੈਠੀਆਂ ਜਥੇਬੰਦੀਆਂ ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ, ਕਿ ਅੱਜ ਜਥੇਬੰਦੀ ਵੱਲੋਂ ਐਲਾਨ ਹੋਇਆ ਸੀ ਕਿ ਅੱਜ ਸਾਰੇ ਭਾਰਤ ਵਿੱਚ ਇਸ ਦੇ ਪੁਤਲੇ ਫੂਕੇ ਜਾਣਗੇ। ਉਹੀ ਅਸੀਂ ਅੱਜ ਰਸਮ ਇਹਦੀ ਪੂਰੀ ਇੱਥੇ ਕੀਤੀ ਆ ਕਿ ਇਹ ਜੇ ਸੁਲ੍ਹਾ ਸਫਾਈ ਨਾਲ ਨਹੀਂ ਮੰਨਦਾ, ਸ਼ਾਇਦ ਇਹ ਛਿੱਤਰਾਂ ਤੇ ਜਾ ਰਿਹਾ ਬੀਜੇਪੀ ਵਾਲੇ ਹੁਣ, ਤੇ ਅਸੀਂ ਇਹਨੂੰ ਛਿੱਤਰਾਂ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਆ ਤੇ ਅੱਜ ਇਸ ਤੇ ਮੋਦੀ ਦਾ ਪੁਤਲਾ ਫੂਕਿਆ ਗਿਆ। ਇਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਨਿਗਰਾਨੀ ਹੇਠ ਕੀਤਾ ਗਿਆ ਸਾਰਾ।
ਕਿਉਂਕਿ ਅੱਜ ਜੋ ਸੁਣਦੇ ਵੀ ਅੱਜ ਆਖਰੀ ਸ਼ਾਇਦ ਮੀਟਿੰਗ ਹੈ ਕਿਸਾਨਾਂ ਨਾਲ ਇਹਨਾਂ ਦੀ।
ਹਾਂਜੀ।
ਤੇ ਕੀ ਸਿੱਟਾ ਨਿਕਲੂਗਾ ਤੁਹਾਡੇ ਖਿਆਲ ਨਾਲ, ਵੀ ਕੀ ਇਹ ਮੰਨ ਜਾਣਗੇ ਮੰਗਾਂ ਜਿਹੜੀ ਕਿਸਾਨਾਂ ਦੀਆਂ?
ਦੇਖੋ ਜੀ, ਜੇ ਨਾ ਮੰਨਣਗੇ, ਅਸੀਂ 6 ਮਹੀਨੇ ਸਾਲ ਬੈਠਣ ਲਈ ਤਿਆਰ ਹਾਂ। ਤੁਹਾਨੂੰ ਵੀ ਪਤਾ, ਉੱਥੇ ਦੀ ਰਿਪੋਰਟ ਦੇ ਲਓ ਕਿਸਾਨਾਂ ਦੀ, 6-6 ਮਹੀਨੇ ਦਾ ਹੀ ਰਾਸ਼ਨ ਲੈ ਕੇ ਗਏ ਆ, ਮਗਰੋਂ ਰਾਸ਼ਨ ਹੋਰ ਪਹੁੰਚੀ ਜਾ ਰਿਹਾ, ਕਿਸਾਨ ਵੀ ਹੋਰ ਜਾ ਰਹੇ ਆ। ਠੀਕ ਹੈ ਜੀ, ਜਿੰਨਾ ਚਿਰ ਅਸੀਂ ਇਹ ਨਹੀਂ ਕੈਂਸਲ ਕਰਾਉਂਦੇ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ।
ਅਸੀਂ ਇਹ ਕਹਿਣਾ ਜੀ, ਅੱਜ ਜਿਹੜਾ ਕਿਸਾਨਾਂ ਨੇ ਇੱਥੇ ਸਾਡੇ ਯੂਨੀਅਨ ਜਿੰਨਾ ਵੀ ਫੈਸਲਾ ਕੀਤਾ ਵੀ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕਣੇ ਆ, ਜਿਹੜਾ ਇਹ ਕਿਸਾਨਾਂ ਦੇ ਤਿੰਨ ਬਿੱਲ ਲਿਆਂਦੇ ਆ, ਕਾਲੇ ਕਾਨੂੰਨ ਲਿਆਂਦੇ ਆ, ਔਰ ਇਹ ਮੰਨ ਨਹੀਂ ਰਿਹਾ। ਇਹਦੇ ਚਿੱਤ 'ਚ ਆ ਵੀ ਮੰਨਣਾ ਨਹੀਂ, ਅਸੀਂ ਮਨਾ ਕੇ ਮੁੜਾਂਗੇ, ਭਾਵੇਂ ਜ਼ੋਰ ਲਾ ਲਵੇ। ਅਸੀਂ ਮਨਾਇਆ ਆ ਔਰ ਮਨਾ ਕੇ ਮੁੜਨਾ, ਭਾਵੇਂ ਜਿੱਦਾਂ ਮਰਜ਼ੀ ਮੰਨੇ, ਭਾਵੇਂ ਸਾਨੂੰ ਸਾਲ ਲੱਗ ਜਾਵੇ, 6 ਮਹੀਨੇ ਲੱਗ ਜਾਣ, 10 ਸਾਲ ਲੱਗ, ਉੱਥੇ ਹੀ ਬੈਠੇ ਆ, ਸਾਡੇ ਕੋਲ ਰਾਸ਼ਨ ਨਹੀਂ ਮੁੱਕਦਾ। ਔਰ ਪਿੱਛੋਂ ਪਰਮਾਤਮਾ ਦੀ ਇੰਨੀ ਕਿਰਪਾ, ਕਿਸਾਨਾਂ ਦਾ ਹੜ੍ਹ ਆ ਗਿਆ ਔਰ ਫਿਰ ਮੋਦੀ ਨੂੰ ਵਖਤ ਪਿਆ ਆ ਔਰ ਮੰਨ ਕੇ ਹੀ ਆਵਾਂਗੇ।
ਭਾਜਪਾ, ਇੱਧਰ ਹੁਣ ਭਾਜਪਾ ਦੇ ਕਈ ਲੀਡਰ ਸੀਨੀਅਰ, ਉਹ ਮੀਟਿੰਗਾਂ ਕਰ ਰਹੇ ਸ਼ਹਿਰਾਂ 'ਚ ਆ ਕੇ ਆਪਣੇ ਪਾਰਟੀ ਵਰਕਰਾਂ ਨਾਲ, ਕੀ ਤੁਹਾਡੇ ਵੱਲੋਂ ਵੀ ਕੋਈ ਉਹਨਾਂ ਦਾ ਕੋਈ ਵਿਰੋਧ ਹੈ?
ਉਹ ਕਰੀ ਜਾਣ ਜੀ, ਤੁਹਾਨੂੰ ਵੀ ਪਤਾ ਹੀ ਆ, ਉਹਨਾਂ ਦਾ ਫਰਜ਼ ਆ ਕਰੀ ਜਾਣੇ। ਅੱਜ ਵੀ ਅਸੀਂ ਕਹਿੰਦੇ ਆ ਕਿ ਇੱਕ ਝੰਡੇ ਥੱਲੇ ਆ ਜਾਓ। ਜਿਸ ਦੇਸ਼ ਦਾ ਕਿਸਾਨ ਕੰਗਾਲ ਹੋ ਗਿਆ, ਉਹ ਦੇਸ਼ ਅੱਜ ਤੱਕ ਬਚਿਆ ਨਹੀਂ। ਅਸੀਂ ਕਹਿੰਦੇ ਆ ਜੇ ਦੇਸ਼ ਖੁਸ਼ਹਾਲ ਬਣਾਉਣਾ ਤੇ ਕਿਸਾਨ ਬਚਾਉਣਾ ਪੈਣਾ ਤੁਹਾਨੂੰ। ਜੇ ਕਿਸਾਨ ਖਤਮ, ਦੇਸ਼ ਖਤਮ ਹੋ ਜਾਣਾ ਜੀ। ਬਾਹਰਲੀਆਂ ਕੰਟਰੀਆਂ ਸਾਰੀਆਂ ਜੋਰੇ ਲਾ ਰਹੀਆਂ, ਜੇ ਇਸ ਦੇਸ਼ ਦਾ ਕਿਸਾਨ ਭਿਖਾਰੀ ਹੋ ਗਿਆ, ਉਹ ਦੇਸ਼ ਭਿਖਾਰੀ ਹੋ ਗਿਆ। ਅਸੀਂ ਕਹਿੰਦੇ ਆ ਕਿ ਕੋਈ ਸਾਡਾ ਉਹਨਾਂ ਨੂੰ ਦੁਸ਼ਮਣੀ ਨਹੀਂ। ਅੱਜ ਵੀ ਕਹਿੰਦੇ ਆ ਕਿ ਇੱਕ ਝੰਡੇ ਥੱਲੇ ਆ ਜਾਓ, ਆਪਾਂ ਆਪਣਾ ਦੇਸ਼ ਬਚਾਉਣਾ, ਕੋਈ ਪਾਰਟੀ ਨਹੀਂ, ਸਿਰਫ ਕਿਸਾਨ ਬਚਾਓ, ਦੇਸ਼ ਬਚਾਓ।
ਤੁਸੀਂ ਇੱਕ ਕਿਸਾਨ ਆਗੂ ਆ, ਤਾਂ ਆਉਣ ਵਾਲੇ ਸਮੇਂ 'ਚ ਭਾਜਪਾ ਦੇ ਕੀ ਹੋਊਗੀ ਸਥਿਤੀ?
ਉਹ ਜੀ ਤੁਹਾਡੇ ਸਾਹਮਣੇ ਹੋ ਜਾਣਾ ਕਲੀਅਰ। ਕਿਸਾਨ ਇਕਜੁੱਟ ਆ, ਤੁਸੀਂ ਦੇਖ ਲਿਆ, 10,000 20,000 ਬੰਦਾ ਕਹਿੰਦੇ ਸੀ ਜਾਣ ਨੂੰ, ਲੱਖਾਂ ਦੀ ਤਾਦਾਦ 'ਚ ਉੱਥੇ ਬੰਦਾ ਕਿਸਾਨ ਬੈਠਾ ਸਾਡਾ, ਠੀਕ ਆ। 25 ਤਰੀਕ ਦੇ ਬੈਠੇ ਆ, ਕੋਈ ਵੀ ਕਿਸਾਨ ਵਾਪਸ ਨਹੀਂ ਆਇਆ। 25 ਤਰੀਕ ਦੇ ਉੱਥੇ ਬੈਠੇ, ਜੇ ਕਿਸੇ ਨੂੰ ਕਹਿੰਦੇ ਵੀ ਘਰ ਚੱਲ ਜਾ, ਉਹ ਕਹਿੰਦਾ ਨਹੀਂ, ਮੇਰੇ ਕੱਪੜੇ ਲੈ ਆਇਓ, ਮੈਂ ਇੱਥੇ ਹੀ ਰਹਿਣਾ ਹੈ।
ਮਤਲਬ ਮੰਗਾਂ ਮਨਵਾ ਕੇ
ਹੁਣ ਅੱਜ ਚੱਲੀਆਂ ਜੀ 25 ਗੱਡੀਆਂ, ਅੱਜ ਚੱਲੀਆਂ 25, ਕੱਲ੍ਹ ਤੋਰੀਆਂ। ਲਗਾਤਾਰ ਅਸੀਂ ਜਾ ਰਹੇ ਹਾਂ ਦਿੱਲੀ ਨੂੰ, ਸੰਘਰਸ਼ ਜਾਰੀ ਰੱਖਾਂਗੇ। ਜਿੰਨਾ ਚਿਰ ਮੰਗਾਂ ਨਹੀਂ ਮੰਨਦੇ, ਓਨਾ ਚਿਰ ਦਿੱਲੀਓਂ ਵਾਪਸ ਨਹੀਂ ਆਵਾਂਗੇ।
ਭਾਜੀ, ਇੱਕ ਫਗਵਾੜੇ ਵਿੱਚ ਵੀ ਭਾਜਪਾ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਕੋਈ, ਉਹਦਾ ਵੀ ਤੁਸੀਂ ਬਾਈਕਾਟ ਕਰੋਗੇ ਇਦਾਂ ਕੁਝ?
ਉਹ ਤਾਂ ਪਹਿਲਾਂ ਹੀ ਬਾਈਕਾਟ ਆ ਜੀ, ਉਹਦਾ ਦਿਖਾਵਾ ਕਰ ਰਹੇ ਆ, ਤੁਹਾਨੂੰ ਵੀ ਪਤਾ ਆ। ਪੰਜ ਬੰਦੇ ਆ ਉੱਥੇ ਸਾਰੇ ਜੀ, ਦੇਖ ਲਓ ਜਾ ਕੇ ਆਪੇ ਕਰਾਹੀਂ। ਕੀ ਕਰਨਾ ਵਿਰੋਧ ਜੀ, ਸਾਰੀ ਦੁਨੀਆ ਕਰ ਰਹੀ ਆ, ਫਗਵਾੜੇ 'ਚ ਕਰਨਾ ਕੀ ਹੋਣਾ, ਅਸੀਂ ਤਾਂ ਦਿੱਲੀ ਬੈਠੇ ਆ ਜੀ।
ਉਹਦਾ ਕਿ ਜਿਹਦਾ ਕੋਈ ਵਜੂਦ ਹੋਵੇ, ਜਿਹਦਾ
ਨਹੀਂ, ਤੁਹਾਡਾ ਕੀ ਲੱਗਦਾ ਵੀ ਜਿਹੜੇ ਆਉਂਦੇ ਆ ਲੁਕ ਲੁਕ ਕੇ ਆਉਂਦੇ, ਲੁਕ ਛਿਪ ਕੇ ਆਉਂਦੇ?
ਆ ਤੁਹਾਡੇ ਸਾਹਮਣੇ ਹੀ ਆ ਜੀ। ਅੱਜ ਜੇ ਨਹੀਂ ਹੈਗਾ ਤਾਂ ਦੱਸ ਦਿਓ, ਮੀਡੀਆ ਸਾਰਿਆਂ ਨੂੰ ਪਤਾ। ਅਸੀਂ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੀ ਤੁਸੀਂ ਸਾਡੀ ਇੰਨੀ ਮਦਦ ਕਰ ਰਹੇ ਆ, ਤੁਹਾਨੂੰ ਵੀ ਪ੍ਰਮਾਤਮਾ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਅਸੀਂ ਯੂਨੀਅਨ ਵੱਲੋਂ ਸਾਰਾ ਮੀਡੀਆ ਲੋਕਲ ਦਾ ਧੰਨਵਾਦ ਕਰਦੇ ਹਾਂ।
ਭਾਜੀ, 8 ਤਰੀਕ ਨੂੰ ਜਿਹੜਾ ਬੰਦ ਹੈ, ਉਹਦੇ ਬਾਰੇ ਵਿੱਚ ਕੀ ਕਹਿਣਾ ਤੁਹਾਡਾ?
ਉਹ ਜੋ ਦੇਖੋ ਜੀ, ਯੂਨੀਅਨ ਦਾ ਹੁਕਮ ਆਊਗਾ, ਅਸੀਂ ਯੂਨੀਅਨ ਤੋਂ ਬਾਹਰ ਨਹੀਂ ਹੋਣਾ। ਜੇ ਸਾਨੂੰ ਬੰਦ ਦੀ ਕਾਲ ਆਈ ਤਾਂ ਅਸੀਂ ਪੂਰਨ ਯੋਗ ਬੰਦ ਰੱਖਾਂਗੇ।
ਠੀਕ ਹੈ ਜੀ।
ਜੇ ਮੰਗਾਂ ਮੰਨਣ ਤੱਕ ਜਾਂ ਮੰਗਾਂ ਮੰਨਣ ਤੋਂ?
ਜੋ ਵੀ ਕਮੇਟੀਆਂ ਦਾ ਉੱਥੋਂ ਫੈਸਲਾ ਹੋਊਗਾ ਜੀ, ਸਾਨੂੰ ਉੱਥੋਂ ਸੁਨੇਹਾ ਦਿੱਲੀਓਂ ਲੱਗਦਾ, ਅਸੀਂ ਵੀ ਦਿੱਲੀਓਂ ਆਏ ਕੱਲ੍ਹ, ਜੋ ਦਿੱਲੀ ਤੋਂ ਸੁਨੇਹਾ ਆਊਗਾ, ਅਸੀਂ ਪ੍ਰਧਾਨਾਂ ਦੀ ਨਿਗਰਾਨੀ ਹੇਠ ਕਮੇਟੀ ਦੇ ਨਾਲ ਚੱਲਣਾ। ਜੇ ਬੰਦ ਦਾ ਸੱਦਾ ਹੋਊ ਤਾਂ ਬੰਦ ਹੋਊਗਾ, ਜੇ ਖੋਲ੍ਹਣ ਦਾ ਹੋਊਗਾ ਤਾਂ ਖੁੱਲ੍ਹਾ ਰਹੂਗਾ ਜੀ।
ਠੀਕ।